ਪ੍ਰੈਸ ਕਾਨਫਰੰਸ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ ਸਾਰੇ ਪੰਜਾਬ ਦੇ ਸੂਝਵਾਨ ਵੋਟਰਾਂ ਨੂੰ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਇਸ ਕਰਕੇ ਅਸੀਂ ਕੀਤੀ ਕਿ ਜਦੋਂ ਵੀ ਅਸੀਂ ਪੰਜਾਬ ਦੇ ਕਿ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਮੈਂ ਲੋਕ ਸਭਾ ਹਲਕਾ ਅੰਮ੍ਰਿਤਸਰ ਦਾ ਉਮੀਦਵਾਰ ਹੋਣ ਦੇ ਨਾਤੇ ਜਦੋਂ ਮੈਂ ਵੋਟਾਂ ਮੰਗਣ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਿਕਲਦਾ ਤੇ ਲੋਕਾਂ ਦੇ ਇਹੋ ਸਵਾਲ ਹੁੰਦੇ ਨੇ ਕਿ ਪੰਜਾਬ ਦਾ ਨਸ਼ਾ ਕਦੋਂ ਖਤਮ ਹੋਊ, ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹ ਕਦੋਂ ਨਸ਼ੇ ਤੋਂ ਰਹਿਤ ਹੋਊ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਕਦੋਂ ਖਤਮ ਹੋਊ। ਔਰ ਸਾਡੀਆਂ ਭੈਣਾਂ ਸਾਨੂੰ ਪੁੱਛਦੀਆਂ ਵੀ ਸਾਨੂੰ ਜਿਹੜਾ 30-30 ਹਜ਼ਾਰ ਰੁਪਈਆ ਸਾਡਾ ਬਣ ਗਿਆ, ਉਹ ਕਦੋਂ ਮਿਲੂ। ਔਰ ਅਸੀਂ ਵਾਅਦੇ ਜ਼ਰੂਰ ਕੀਤੇ ਸਾਰਿਆਂ ਦੇ ਨਾਲ, ਲੇਕਿਨ ਉਹ ਵਾਅਦੇ ਨਹੀਂ ਕਿ ਅਸੀਂ 5 ਮਿੰਟ 'ਚ ਚੁਟਕੀ ਮਾਰ ਕੇ ਸਾਰਾ ਕੁਝ ਕਰ ਦੇਵਾਂਗੇ। ਅਸੀਂ ਉਹ ਵਾਅਦੇ ਕੀਤੇ ਕਿ ਅਗਰ ਸਾਨੂੰ ਲੋਕ ਸਭਾ ਦੇ ਵਿੱਚ ਬੈਠਣ ਦਾ ਮੌਕਾ ਮਿਲਦਾ ਵਿਰੋਧੀ ਧਿਰ ਦੇ ਵਿੱਚ, ਤੇ ਅਸੀਂ ਪਹਿਲ ਦੇ ਆਧਾਰ ਤੇ ਇਸ ਗੁਰੂ ਦੀ ਨਗਰੀ ਨੂੰ ਨਸ਼ਾ ਮੁਕਤ ਕਰਾਵਾਂਗੇ, ਕਿਉਂਕਿ ਇਹ ਗੁਰੂ ਪੀਰਾਂ ਦੀ ਧਰਤੀ ਆ। ਇੱਥੇ ਪੀਰ ਪੈਗੰਬਰਾਂ ਨੇ ਇਸ ਧਰਤੀ ਦੇ ਉੱਤੇ ਵਾਸ ਕੀਤਾ ਔਰ ਮੈਂ ਸਲੂਟ ਕਰਦਾ ਇਸ ਧਰਤੀ ਨੂੰ ਤੇ ਮਾਣ ਵੀ ਕਰਦਾ ਕਿ ਅਸੀਂ ਗੁਰੂ ਨਗਰੀ ਦੇ ਵਸਨੀਕ ਹਾਂ। ਅਸੀਂ ਬਿਲਕੁਲ ਇਸ ਗੁਰੂ ਨਗਰੀ ਨੂੰ ਨਸ਼ਾ ਮੁਕਤ ਕਰਾ ਕੇ ਤੇ ਪੰਜਾਬ ਦੇ ਵਿੱਚੋਂ ਵੀ ਇਹ ਨਸ਼ੇ ਦੀ ਕੋਹੜ ਜਿਹੜਾ ਬਿਲਕੁਲ ਖਤਮ ਕਰਾਂਗੇ ਔਰ ਪੰਜਾਬ ਦੀ ਜਿਹੜੀ ਜਵਾਨੀ ਆ, ਉਹਨੂੰ ਵੱਧ ਤੋਂ ਵੱਧ ਬਚਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਨਸ਼ਾ ਹੋ ਗਿਆ, ਇਹਨੂੰ ਕੰਟਰੋਲ ਜਿਹੜਾ ਕਰਨਾ ਬਹੁਤ ਜ਼ਰੂਰੀ ਆ।
ਦੂਸਰੀ ਗੱਲ, ਸਾਡੀਆਂ ਭੈਣਾਂ ਕਹਿੰਦੀਆਂ ਪੈਸੇ ਵੱਲੋਂ ਕਿ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਸਾਡੀ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ। ਮੈਂ ਆਪਣੀਆਂ ਭੈਣਾਂ ਨੂੰ ਕਿਹਾ ਵੀ ਭੈਣ ਜੀ, ਅਜੇ ਤੇ ਮਾਨ ਸਾਹਿਬ ਨੂੰ ਬਾਹਰ ਦੀਆਂ ਸਟੇਟਾਂ ਤੋਂ ਫੁਰਸਤ ਨਹੀਂ ਮਿਲਦੀ, ਜਦੋਂ ਪੰਜਾਬ ਵੱਲ ਧਿਆਨ ਕਰਨਗੇ ਤੇ ਸ਼ਾਇਦ ਕਿਤੇ ਦੇ ਹੀ ਦੇਣ। ਲੇਕਿਨ ਇੱਕ ਗੱਲ ਮੈਂ ਜ਼ਰੂਰ ਕਹੀ ਕਿ ਜਦੋਂ ਵੀ ਕੋਈ ਤੁਹਾਡੇ ਕੋਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਵੋਟ ਮੰਗਣ ਆਉਂਦਾ ਤੇ ਉਹਦੇ ਕੋਲੋਂ ਪਹਿਲਾਂ ਆਪਣੇ ਪੈਸੇ ਲੈ ਲਓ, ਫਿਰ ਉਹਨੂੰ ਵੋਟ ਦੇਣ ਦਾ ਜਿਹੜਾ ਅਧਿਕਾਰ ਦਿਓ ਵੀ ਅਸੀਂ ਤੈਨੂੰ ਵੋਟ ਦੇਵਾਂਗੇ, ਸਾਨੂੰ ਤੇਰਾ ਪਹਿਲਾਂ ਸਾਡਾ 30-30 ਹਜ਼ਾਰ ਰੁਪਈਆ ਬਣਦਾ, ਉਹ ਸਾਨੂੰ ਦੇ ਦੇ। ਤੀਸਰੀ ਗੱਲ ਪੰਜਾਬ ਦੀ ਬੇਰੁਜ਼ਗਾਰੀ ਦੀ, ਕਿ ਬੇਰੁਜ਼ਗਾਰੀ ਇਸ ਕਰਕੇ ਵੀ ਜ਼ਿਆਦਾ ਵੱਧ ਗਈ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ, ਇਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਨੌਜਵਾਨਾਂ ਨੂੰ ਬੜੇ ਸੁਪਨੇ ਵਿਖਾਏ ਵੀ ਅਸੀਂ ਇੰਨੀਆਂ ਨੌਕਰੀਆਂ ਦੇਵਾਂਗੇ, ਅਸੀਂ ਇਸ ਤਰ੍ਹਾਂ ਕਰ ਦਾਂਗੇ, ਪੰਜਾਬ ਦੇ ਵਿੱਚ ਅਸੀਂ ਨੌਕਰੀਆਂ ਦੀਆਂ ਹਨੇਰੀਆਂ ਲਿਆ ਦਾਂਗੇ। ਲੇਕਿਨ ਨੌਕਰੀਆਂ ਮਿਲੀਆਂ ਕਿਹਨਾਂ ਨੂੰ? ਬਾਹਰ ਦੀਆਂ ਸਟੇਟਾਂ ਦੇ ਲੋਕਾਂ ਨੂੰ ਸੱਦ ਸੱਦ ਕੇ ਨੌਕਰੀਆਂ ਦਿੱਤੀਆਂ ਗਈਆਂ। ਕਿਉਂ, ਪੰਜਾਬ ਦੇ ਨੌਜਵਾਨ ਹੈ ਨਹੀਂ ਸੀ? ਪੰਜਾਬ ਦੇ ਨੌਜਵਾਨ ਜਿਹੜੇ ਇਹਨਾਂ ਨੌਕਰੀਆਂ ਦੇ ਕਾਬਲ ਨਹੀਂ ਸੀ? ਕਿਉਂ ਖਿਲਵਾੜ ਕੀਤੀ ਪੰਜਾਬ ਦੇ ਨੌਜਵਾਨਾਂ ਦੇ ਨਾਲ ਇਹਨਾਂ ਨੇ? ਅਸੀਂ ਇਹ ਕਿਹਾ ਕਿ ਅਸੀਂ ਇਹ ਵੀ ਜਿਹੜੀ ਨੌਕਰੀ ਦਾ ਤੁਹਾਡਾ ਪੰਜਾਬ ਦੇ ਨੌਜਵਾਨਾਂ ਦਾ ਮਸਲਾ, ਇਹ ਵੀ ਪਹਿਲ ਦੇ ਆਧਾਰ ਤੇ ਜਿਹੜਾ ਅਸੀਂ ਹੱਲ ਕਰਵਾਵਾਂਗੇ ਵਿਰੋਧੀ ਧਿਰ ਦੇ ਵਿੱਚ ਬੈਠ ਕੇ।
ਅਗਰ ਸਰ ਤੁਹਾਡੀ ਸਰਕਾਰ
ਸਭ ਤੋਂ ਪਹਿਲਾਂ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਸ ਗੁਰੂ ਨਗਰੀ ਨੂੰ, ਪਵਿੱਤਰ ਨਗਰੀ ਨੂੰ, ਇਹ ਗੁਰੂ ਪੀਰਾਂ ਦੀ ਧਰਤੀ ਆ, ਇਹਨੂੰ ਬਿਲਕੁਲ ਹੀ ਨਸ਼ੇ ਤੋਂ ਰਹਿਤ ਕਰਵਾਵਾਂਗੇ, ਚਾਹੇ ਉਹਦੇ ਲਈ ਸਾਨੂੰ ਜਿੱਥੋਂ ਤੱਕ ਮਰਜ਼ੀ ਪਹੁੰਚਣਾ ਪਏ, ਚਾਹੇ ਉਹਦੇ ਲਈ ਸਾਨੂੰ ਆਪਣੀਆਂ ਕੁਰਬਾਨੀਆਂ ਤੱਕ ਦੇਣੀਆਂ ਪੈ ਜਾਣ, ਅਸੀਂ ਇਹ ਕੋਹੜ ਜਿਹੜਾ ਵਾ ਇਹ ਬਿਲਕੁਲ ਖਤਮ ਕਰਾਂਗੇ। ਵੇਖੋ ਜੀ, ਖਡੂਰ ਸਾਹਿਬ ਹਲਕੇ ਤੋਂ ਜਿਹੜੀ ਇਲੈਕਸ਼ਨ ਹੋ ਰਹੀ ਆ, ਅੰਮ੍ਰਿਤਪਾਲ ਜੀ ਉੱਥੋਂ ਇਲੈਕਸ਼ਨ ਲੜ ਰਹੇ ਨੇ। ਪਹਿਲੀ ਗੱਲ ਤੇ ਇਹ ਵੀ ਜਿਸ ਬੰਦੇ ਤੇ ਦੇਸ਼ ਧਰੋਹੀ ਦਾ ਪਰਚਾ ਹੋਇਆ ਹੋਵੇ, ਉਸ ਬੰਦੇ ਨੂੰ ਚੋਣ ਲੜਨ ਦਾ ਕੋਈ ਅਧਿਕਾਰ ਹੀ ਨਹੀਂ ਹੈਗਾ, ਨਾ ਉਹ ਲੜ ਸਕਦਾ। ਦੂਸਰੀ ਗੱਲ ਕਿ ਜਿਹੜਾ ਬੰਦਾ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਜਿਹੜਾ ਬੰਦਾ ਭਾਰਤ ਦੇ ਪਾਸਪੋਰਟ ਨੂੰ ਨਹੀਂ ਮੰਨਦਾ, ਜਿਹੜਾ ਬੰਦਾ ਦੇਸ਼ ਵਿਰੋਧੀ ਆ, ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਉਹਦੇ ਸੰਬੰਧ ਆ, ਉਹ ਬੰਦਾ ਪੰਜਾਬ ਦੇ ਵਿੱਚ ਆਣ ਕੇ ਇਲੈਕਸ਼ਨ ਕਿਉਂ ਲੜ ਰਿਹਾ? ਮੇਰੇ ਖਿਆਲ ਉਸ ਨੂੰ ਇਲੈਕਸ਼ਨ ਲੜਨ ਦਾ ਕੋਈ ਅਧਿਕਾਰ ਹੀ ਨਹੀਂ। ਅਗਰ ਉਹਨੇ ਇਲੈਕਸ਼ਨ ਲੜਨਾ ਹੀ ਆ ਤੇ ਹਿੰਦੁਸਤਾਨ ਤੋਂ ਬਾਹਰ ਜਾ ਕੇ ਕਿਤੇ ਲੜੇ, ਕੈਨੇਡਾ ਜਾ ਕੇ ਲੜ ਲੇ, ਪਾਕਿਸਤਾਨ 'ਚ ਜਾ ਕੇ ਲੜ ਲੇ, ਕਿਉਂਕਿ ਕੱਲ੍ਹ ਨੂੰ ਲੋਕ ਸਭਾ ਦੇ ਵਿੱਚ ਬੈਠ ਕੇ ਇਹ ਲੋਕ ਜਿਹੜੇ ਆ, ਇਹ ਸਾਡੇ ਸੰਵਿਧਾਨ ਨੂੰ ਨੁਕਸਾਨ ਪਹੁੰਚਾ ਸਕਦੇ ਆ, ਸਾਡੇ ਸੰਵਿਧਾਨ ਦੇ ਹੱਕ ਦੇ ਵਿੱਚ ਕੋਈ ਕੰਮ ਨਹੀਂ ਕਰ ਸਕਦੇ। ਸੋ ਇਸ ਕਰਕੇ ਮੈਂ ਜ਼ੋਰਦਾਰ ਸ਼ਬਦਾਂ ਨਾਲ ਉਸ ਸੀਟ ਦੀ ਨਿਖੇਧੀ ਕਰਦਾ ਅੰਮ੍ਰਿਤਪਾਲ ਦੀ ਕਿ ਇਹ ਬਹੁਤ ਗਲਤ ਕੀਤਾ ਕਿ ਜਿਹੜੀ ਉਹਨੂੰ ਇਹ ਪਰਮਿਸ਼ਨ ਦਿੱਤੀ ਗਈ ਕਿ ਉਹ ਬੰਦਾ ਜਿਹੜਾ ਦੇਸ਼ ਵਿਰੋਧੀ ਆ, ਦੇਸ਼ ਵਿਰੋਧੀ ਦਾ ਪਰਚਾ ਦਰਜ ਆ, ਤੇ ਉਹਨੂੰ ਮੈਂਬਰ ਪਾਰਲੀਮੈਂਟ ਦਾ ਜਿਹੜਾ ਕੈਂਡੀਡੇਟ ਘੋਸ਼ਿਤ ਕੀਤਾ।
ਵੇਖੋ ਜੀ, ਉਹ ਜਿਹੜਾ ਗੰਦੇ ਨਾਲੇ ਦਾ ਸਵਾਲ ਸੀ, ਉਹ ਮੈਂ ਵੀ ਉੱਥੇ ਗਿਆ ਨੌਸ਼ਹਿਰੇ ਦੇ ਕੋਲ, ਜਿਹੜਾ ਇਹ ਗੰਦੇ ਨਾਲੇ ਦਾ ਮੈਟਰ ਸੀ, ਮੈਂ ਵੀ ਉਹ ਦੇਖਿਆ, ਉੱਥੇ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ ਨਾਲੇ ਦਾ ਵੀ। ਗੰਦੇ ਨਾਲੇ ਜਿਹੜਾ, ਇਹ ਵੀ ਅਸੀਂ ਆਵਾਜ਼ ਬੁਲੰਦ ਕਰਾਂਗੇ, ਕਿਉਂਕਿ ਉੱਥੇ ਵੀ ਸਾਡੇ ਵਰਗੇ ਇਨਸਾਨ ਹੀ ਵੱਸਦੇ ਆ। ਉਹਨਾਂ ਦੇ ਨਾਲ ਜੋ ਧਰੋਹ ਹੋ ਰਿਹਾ, ਅਸੀਂ ਬਿਲਕੁਲ ਉਹਦਾ ਵਿਰੋਧ ਕਰਦੇ ਹਾਂ ਔਰ ਉਹ ਜਿਹੜਾ ਧਰੋਹ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਵੀ ਸਾਡੇ ਹਿੰਦੁਸਤਾਨ ਦੇ ਵਸਨੀਕ ਨੇ, ਸਾਡੇ ਭਰਾ ਨੇ, ਉਹ ਵੀ ਸਾਡੇ ਸੂਝਵਾਨ ਵੋਟਰ ਨੇ ਉਹ ਵੀ। ਔਰ ਦੂਸਰੀ ਗੱਲ, ਜਿਹੜਾ ਨਸ਼ਾ ਵਾ, ਉਹ ਸਭ ਤੋਂ ਜ਼ਿਆਦਾ ਉਹਨਾਂ ਇਲਾਕਿਆਂ 'ਚ ਵਿਕ ਰਿਹਾ। ਪਤਾ ਨਹੀਂ ਕੀ ਗੱਲ ਹੈ, ਪੰਜਾਬ ਸਰਕਾਰ ਨੂੰ ਹੁਣ ਦਿਖਦਾ ਹੀ ਨਹੀਂ ਕਿ ਜਾਂ ਕੋਈ ਇਹਨਾਂ ਦੇ ਐਮਐਲਏ ਦੇ ਮਹੀਨੇ ਬੱਝ ਗਏ ਆ ਵੀ ਜਿਹੜਾ ਅੱਜ ਤੱਕ ਇਹਨਾਂ ਕੋਈ ਕੀਤਾ ਹੀ ਨਹੀਂ। ਖੁੱਲ੍ਹ ਕੇ ਸਾਡੇ ਪੰਜਾਬ ਦੇ ਸੀਐਮ ਸਾਹਿਬ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਖੁੱਲ੍ਹ ਕੇ ਆਰਡਰ ਕਰਨ ਕਿ 2 ਦਿਨ ਦੇ ਵਿੱਚ ਪੰਜਾਬ ਦਾ ਨਸ਼ਾ ਖਤਮ ਹੋਣਾ ਚਾਹੀਦਾ, ਤੇ ਕਿਉਂ ਨਹੀਂ ਹੁੰਦਾ? ਸਾਡੇ ਡੀਜੀਪੀ ਸਾਹਿਬ ਬਹੁਤ ਵਧੀਆ ਸੂਝਵਾਨ ਪੁਲਿਸ ਅਫਸਰ ਨੇ। ਸਾਡੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਗੁਰਪ੍ਰੀਤ ਭੁੱਲਰ ਜੀ ਆਈਪੀਐਸ ਬਹੁਤ ਵਧੀਆ ਪੁਲਿਸ ਅਫਸਰ ਨੇ ਔਰ ਉਹਨਾਂ ਨੇ ਵੇਖੋ ਕਿੰਨੀ ਨਸ਼ੇ ਦੀਆਂ ਖੇਪਾਂ ਫੜੀਆਂ, ਲੇਕਿਨ ਫਿਰ ਨਸ਼ਾ ਆਈ ਜਾ ਰਿਹਾ। ਉਹਦਾ ਕਾਰਨ ਇਹ ਆ ਕਿ ਪੰਜਾਬ ਦੇ ਜਿਹੜੇ ਸਾਡੇ ਉੱਪਰ ਬੈਠੇ ਜਿਹੜੇ ਮੰਤਰੀ ਨੇ, ਉਹ ਉਹਨਾਂ ਮਗਰਮੱਛਾਂ ਨੂੰ ਕਿਉਂ ਨਹੀਂ ਫੜਦੇ ਜਿੱਥੋਂ ਇਹ ਜਿਹੜੀਆਂ ਨਸ਼ੇ ਦੀਆਂ ਖੇਪਾਂ ਲਗਾਤਾਰ ਆ ਰਹੀਆਂ ਤੇ ਜਿਹੜੀਆਂ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਡੀਆਂ। ਪੁਲਿਸ ਮੁਲਾਜ਼ਮਾਂ ਦੀ ਜਿੱਥੋਂ ਤੱਕ ਗੱਲ ਹੈ ਜੀ ਕਿ ਪੰਜਾਬ ਦੇ ਨੌਜਵਾਨ ਜਿਹੜੇ ਪੁਲਿਸ ਮੁਲਾਜ਼ਮ ਨੇ ਸਾਡੇ, ਚਾਹੇ ਉਹ ਕਾਂਸਟੇਬਲ ਨੇ, ਚਾਹੇ ਉਹ ਥਾਣੇਦਾਰ ਨੇ, ਚਾਹੇ ਉਹ ਆਈਪੀਐਸ ਅਫਸਰ ਨੇ, ਚਾਹੇ ਉਹ ਪੀਪੀਐਸ ਅਫਸਰ ਨੇ, 24-24 ਘੰਟੇ ਸੜਕਾਂ ਦੇ ਉੱਤੇ ਖਲੋ ਕੇ ਉਹ ਡਿਊਟੀਆਂ ਦੇਣ ਡਏ ਨੇ। ਕੋਈ ਉਹਨਾਂ ਨੂੰ ਪੁੱਛਣ ਗਿੱਛਣ ਵਾਲਾ ਨਹੀਂ ਕਿ ਇੰਨੀ ਇੰਨੀ ਡਿਊਟੀ ਕਰਨੀ ਬਹੁਤ ਔਖੀ ਆ। ਕਿਉਂ? ਜਿੰਨੇ ਵੀਆਈਪੀ ਰੂਟ ਲੱਗਦੇ ਆ, ਲੀਡਰਾਂ ਨੇ ਕਿਤੇ ਸ਼ਾਮੀਂ 5 ਵਜੇ ਆਉਣਾ ਹੁੰਦਾ ਤੇ ਸਵੇਰੇ 4 ਵਜੇ ਜਿਹੜੇ ਆ ਮੁਲਾਜ਼ਮ ਉੱਥੇ ਵਿਚਾਰੇ ਲੱਗ ਜਾਂਦੇ ਆ। ਨਾ ਉਹਨਾਂ ਨੂੰ ਕਿਸੇ ਨੇ ਪਾਣੀ ਪੁੱਛਣਾ, ਨਾ ਕਿਸੇ ਨੇ ਰੋਟੀ ਪੁੱਛਣੀ। ਕਿਉਂ, ਕੀ ਗੱਲ, ਉਹ ਕਿਸੇ ਮਾਂ ਦੇ ਪੁੱਤ ਨਹੀਂ? ਉਹਨਾਂ 'ਚ ਖੂਨ ਨਹੀਂ? ਇੰਨੀਆਂ ਉਹਨਾਂ ਪੜ੍ਹਾਈਆਂ ਕਰਕੇ, ਇੰਨੀਆਂ ਮਿਹਨਤਾਂ ਕਰਕੇ ਇਸ ਮੰਜ਼ਿਲਾਂ ਤੱਕ ਉਹ ਪਹੁੰਚੇ ਨੇ। ਲੇਕਿਨ ਸਾਡੇ ਪੰਜਾਬ ਦੇ ਜਿਹੜੇ ਲੀਡਰ ਆ, ਇਹ ਬਿਲਕੁਲ ਇਸ ਕੰਮ ਵੱਲ ਧਿਆਨ ਹੀ ਨਹੀਂ ਦੇਣ ਡੇ। ਮਾਨ ਸਾਹਿਬ ਨੇ ਕਿਹਾ ਸੀ ਵੀ ਅਸੀਂ 8 ਘੰਟੇ ਡਿਊਟੀ ਕਰਾਂਗੇ ਮੁਲਾਜ਼ਮਾਂ ਦੀ, ਲੇਕਿਨ ਨਹੀਂ ਹੋਈ। ਲੇਕਿਨ ਅਸੀਂ ਜ਼ਰੂਰ ਵਾਅਦਾ ਕਰਦੇ ਹਾਂ ਆਪਣੇ ਵੀਰਾਂ ਦੇ ਨਾਲ, ਪੰਜਾਬ ਪੁਲਿਸ ਦੇ ਜਵਾਨਾਂ ਦੇ ਨਾਲ ਕਿ ਵੀਰੋ, ਅਗਰ ਅਸੀਂ ਵਿਰੋਧੀ ਧਿਰ 'ਚ ਲੋਕ ਸਭਾ 'ਚ ਬੈਠੇ ਤੇ ਅਸੀਂ ਇਹ ਆਵਾਜ਼ ਜ਼ਰੂਰ ਬੁਲੰਦ ਕਰਾਂਗੇ ਵੀ ਜਿਹੜੀ ਪੁਲਿਸ ਦੀ ਨੌਕਰੀ ਆ, ਇਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਆ ਪੰਜਾਬ ਦੇ ਨੌਜਵਾਨ ਰੱਖੇ ਜਾਣ ਔਰ ਡਿਊਟੀ ਜਿਹੜੀ ਆ ਉਹ 8 ਘੰਟੇ ਦੀ ਹਰ ਮੁਲਾਜ਼ਮ ਦੀ ਹੋਵੇ, ਔਰ ਕਿਉਂਕਿ 24-24 ਘੰਟੇ ਜਿਹੜੇ ਆ ਮੁਲਾਜ਼ਮਾਂ ਕੋਲੋਂ ਡਿਊਟੀ ਨਾ ਕਰਵਾਈ ਜਾਵੇ। ਮੇਰੀ ਇਹੋ ਹੀ ਅਪੀਲ ਹੈ ਜੀ ਸਾਰਿਆਂ ਨੂੰ ਕਿ ਸਾਨੂੰ ਇੱਕ ਵਾਰੀ ਮੌਕਾ ਦਿਓ।
ਅਸੀਂ ਪਹਿਲ ਦੇ ਆਧਾਰ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਸੇਵਕ ਬਣ ਕੇ ਪਹਿਲਾਂ ਵੀ ਚੱਲਦੇ ਆ ਰਹੇ ਹਾਂ ਤੇ ਅਗਾਂਹ ਵੀ ਚੱਲਦੇ ਰਹਿਣਾ। 24 ਘੰਟੇ ਦੇ ਅਸੀਂ ਤੁਹਾਡੇ ਸੇਵਕ ਹਾਂ। ਜਦੋਂ ਮਰਜ਼ੀ ਸਾਨੂੰ ਬਾਹੋਂ ਫੜ ਕੇ ਆਣ ਕੇ ਉਠਾਓ ਤੇ ਅਸੀਂ ਤੁਹਾਡੀ ਸੇਵਾ 'ਚ 24 ਘੰਟੇ ਹਾਜ਼ਰ ਹਾਂ। ਮੇਰਾ ਨਾਮ ਰਜਿੰਦਰ ਸ਼ਰਮਾ, ਮੈਂ ਸੰਗਠਨ ਮੰਤਰੀ ਪੰਜਾਬ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸ਼ਿੰਦੇ ਗਰੁੱਪ ਤੋਂ ਔਰ ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਸਾਡਾ ਚੋਣ ਨਿਸ਼ਾਨ ਜਿਹੜਾ ਉਹ ਤੀਰ ਕਮਾਨ ਹੈ ਔਰ ਤੀਰ ਕਮਾਨ ਨੂੰ ਸਾਥ ਦਿਓ, ਸਭ ਵੱਧ ਤੋਂ ਵੱਧ ਵੋਟਾਂ ਪਾਓ ਤੇ ਅਸੀਂ ਤੁਹਾਡੇ ਸੇਵਾਦਾਰ ਜਿਹੜੇ ਆ ਤੁਹਾਡੇ ਸੇਵਾ 'ਚ ਹਾਜ਼ਰ ਹਾਂ ਜੀ।